ਆਹ ਟੌਫੀ ਦੇ ਵਿੱਚ ਬੜਾ ਵੱਡਾ ਗਿਆਨ ਛੁਪਿਆ ਹੋਇਆ ਹੈ ਧੀਆਂ ਭੈਣਾਂ ਵਾਸਤੇ, ਖਾਸ ਕਰਕੇ ਜਿਹੜੀਆਂ ਧੀਆਂ ਭੈਣਾਂ ਅੱਜ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਸਰੀਰ ਦੇ ਅੰਗਾਂ ਦੀ ਨੁਮਾਇਸ਼ ਕਰਦੀਆਂ, ਪ੍ਰਦਰਸ਼ਨ ਕਰਦੀਆਂ, ਉਹਨਾਂ ਵਾਸਤੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਟੌਫੀਆਂ, ਦੋ ਟੌਫੀਆਂ ਨੇ। ਇੱਕ ਟੌਫੀ ਕਾਗਜ਼ ਤੋਂ ਬਿਨਾਂ ਹੈ, ਨਗਨ ਹੈ, ਤੇ ਦੂਸਰੀ ਟੌਫੀ ਕਾਗਜ਼ ਦੇ ਵਿੱਚ ਲਪੇਟੀ ਹੋਈ ਹੈ। ਜਿਹੜੀ ਕਾਗਜ਼ ਦੇ ਵਿੱਚ ਲਪੇਟੀ ਹੋਈ ਟੌਫੀ ਹੈ ਉਹ ਸੇਫ ਹੈ, ਉਹਨੂੰ ਕੋਈ ਕੀੜਾ ਨਹੀਂ ਲੱਗਿਆ, ਪਰ ਜਿਹੜੀ ਨਗਨ ਸੀ ਉਹਨੂੰ ਕਿੰਨੇ ਕੀੜੇ ਲੱਗੇ ਹੋਏ ਆ। ਧੀਆਂ ਭੈਣਾਂ ਨੂੰ ਬੇਨਤੀ ਹੈ, ਭੈਣੋ ਤੁਸੀਂ ਆਪਣੇ ਸਰੀਰ ਦੇ ਅੰਗ ਵਿਖਾਓਗੀਆਂ ਸੋਸ਼ਲ ਮੀਡੀਆ ਤੇ, ਸਮਾਜ ਦੇ ਵਿੱਚ ਅੰਗਾਂ ਦਾ ਪ੍ਰਦਰਸ਼ਨ ਕਰੋਗੀਆਂ, ਤਾਂ ਇੱਕ ਦਿਨ ਗਲਤ ਅਨਸਰ, ਬਲਾਤਕਾਰੀ ਜਿਨ੍ਹਾਂ ਨੂੰ ਕਹਿ ਸਕਦੇ ਆ, ਕੀੜੇ ਤੁਹਾਨੂੰ ਇੰਨਾ